ਕਿਸੇ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਰੋਜ਼ ਸਟੇਸ਼ਨ 'ਤੇ ਆਉਣ ਜਾਣ ਵਾਲੇ ਯਾਤਰੀਆਂ ਕੋਲੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਹਦੀ ਨਜ਼ਰ ਇੱਕ ਸੂਟ ਬੂਟ ਪਾਏ ਹੋਏ ਇੱਕ ਲੰਬੇ ਆਦਮੀ 'ਤੇ ਪਈ। ਉਹ ਸੋਚਦਾ ਵੀ ਜੇ ਇਹ ਆਦਮੀ ਤੋਂ ਭੀਖ ਮੰਗੀ ਜਾਵੇ ਤਾਂ ਚੰਗੀ ਰਕਮ ਮਿਲ ਸਕਦੀ ਹੈ। ਉਹ ਭਿਖਾਰੀ ਉਸ ਲੰਬੇ ਆਦਮੀ ਕੋਲ ਗਿਆ ਤੇ ਕਹਿੰਦਾ, "ਸਾਹਿਬ, ਕੁਝ ਦੇ ਦਿਓ।" ਉਹ ਲੰਬਾ ਆਦਮੀ ਕਹਿੰਦਾ, "ਤੁਸੀਂ ਹਮੇਸ਼ਾ ਮੰਗਦੇ ਹੀ ਰਹਿੰਦੇ ਹੋ, ਕੀ ਤੁਸੀਂ ਕਿਸੇ ਨੂੰ ਕੁਝ ਦਿੱਤਾ?" ਭਿਖਾਰੀ ਕਹਿੰਦਾ, "ਸਾਹਿਬ, ਮੈਂ ਤਾਂ ਭਿਖਾਰੀ ਹਾਂ, ਮੇਰੇ ਕੋਲ ਕੁਝ ਨਹੀਂ, ਮੈਂ ਕੀ ਦੇਵਾਂਗਾ ਕਿਸੇ ਨੂੰ?" ਲੰਬਾ ਆਦਮੀ ਕਹਿੰਦਾ, "ਜਦੋਂ ਤੂੰ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਤਾਂ ਤੈਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ। ਮੈਂ ਇੱਕ ਵਪਾਰੀ ਹਾਂ ਤੇ ਮੈਂ ਸਿਰਫ ਲੈ ਤੇ ਦੇ, ਗਿਵ ਐਂਡ ਟੇਕ 'ਚ ਬਲੀਵ ਕਰਦਾ। ਜੇ ਤੇਰੇ ਕੋਲ ਕੁਝ ਦੇਣ ਲਾਇਕ ਹੈ ਤਾਂ ਹੀ ਮੈਂ ਤੈਨੂੰ ਕੁਝ ਦੇ ਸਕਦਾ।" ਇਹ ਗੱਲ ਭਿਖਾਰੀ ਦੇ ਦਿਲ 'ਚ ਉਤਰ ਗਈ। ਉਹ ਸੋਚਣ ਲੱਗਾ, ਸ਼ਾਇਦ ਮੈਨੂੰ ਜ਼ਿਆਦਾ ਭੀਖ ਇਸ ਕਰਕੇ ਨਹੀਂ ਮਿਲਦੀ ਕਿਉਂਕਿ ਮੈਂ ਬਦਲੇ 'ਚ ਕਿਸੇ ਨੂੰ ਕੁਝ ਦਿੰਦਾ ਨਹੀਂ, ਪਰ ਮੈਂ ਕੀ ਦੇ ਸਕਦਾ, ਮੈਂ ਤਾਂ ਭਿਖਾਰੀ ਹਾਂ। ਦੋ ਦਿਨ ਲੱਗ ਗਏ ਸੋਚਦੇ ਸੋਚਦੇ ਕਿ ਭੀਖ ਦੇ ਬਦਲੇ ਕੀ ਦਿੱਤਾ ਜਾਵੇ ਤੇ ਤੀਸਰੇ ਦਿਨ ਉਹ ਸਟੇਸ਼ਨ 'ਤੇ ਬੈਠਾ ਤਾਂ ਉਹਦੀ ਨਜ਼ਰ ਰੇਲਵੇ ਸਟੇਸ਼ਨ 'ਤੇ ਲੱਗੇ ਹੋਏ ਬੂਟਿਆਂ 'ਤੇ ਖਿਲੇ ਹੋਏ ਫੁੱਲਾਂ 'ਤੇ ਪਈ। ਉਹਨੇ ਸੋਚਿਆ, ਕਿਉਂ ਨਾ ਮੈਂ ਫੁੱਲ ਲੋਕਾਂ ਨੂੰ ਭੀਖ ਦੇ ਬਦਲੇ 'ਚ ਦੇਵਾਂ, ਕੁਝ ਫੁੱਲ ਤੋੜ ਲਿਆ ਕਰੇ। ਹੁਣ ਜਦੋਂ ਉਹ ਟ੍ਰੇਨ 'ਚ ਭੀਖ ਮੰਗਣ ਜਾਂਦਾ, ਜਦੋਂ ਕੋਈ ਉਸ ਨੂੰ ਪੈਸੇ ਦਿੰਦਾ ਤਾਂ ਉਹਦੇ ਬਦਲੇ ਇੱਕ ਦੋ ਫੁੱਲ ਦੇ ਦਿੰਦਾ। ਲੋਕ ਉਹ ਫੁੱਲ ਖੁਸ਼ੀ-ਖੁਸ਼ੀ ਰੱਖ ਲੈਂਦੇ। ਥੋੜ੍ਹੇ ਦਿਨ 'ਚ ਦੇਖਦਾ ਉਹ ਕਿ ਲੋਕ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਦੇਣ ਲੱਗ ਗਏ। ਇਹ ਰੋਜ਼ ਦਾ ਕੰਮ ਬਣ ਗਿਆ ਸੀ। ਜਦੋਂ ਤੱਕ ਫੁੱਲ ਹੁੰਦੇ ਉਹਨੂੰ ਜ਼ਿਆਦਾ ਪੈਸਾ ਮਿਲਦੇ, ਜਦੋਂ ਫੁੱਲ ਖਤਮ ਤਾਂ ਪੈਸੇ ਮਿਲਣੇ ਵੀ ਰੁਕ ਜਾਂਦੇ। ਇੱਕ ਦਿਨ ਉਸਨੇ ਦੇਖਿਆ ਵੀ ਉਹੀ ਲੰਬਾ ਆਦਮੀ ਫਿਰ ਤੋਂ ਟ੍ਰੇਨ 'ਚ ਬੈਠਾ। ਉਹ ਤੁਰਿਆ ਤੇ ਉਹਦੇ ਕੋਲ ਜਾ ਕੇ ਕਹਿੰਦਾ, "ਸਾਹਿਬ, ਅੱਜ ਮੇਰੇ ਕੋਲ ਕੁਝ ਹੈ ਤੁਹਾਡੇ ਲਾਇਕ, ਫੁੱਲ। ਤੁਸੀਂ ਮੈਨੂੰ ਭੀਖ ਦਿਓ ਤੇ ਮੈਂ ਤੁਹਾਨੂੰ ਫੁੱਲ ਦੇਵਾਂਗਾ।" ਉਹ ਆਦਮੀ ਮੁਸਕਰਾ ਕੇ ਪੈਸੇ ਦਿੰਦਾ ਤੇ ਭਿਖਾਰੀ ਉਸ ਨੂੰ ਫੁੱਲ ਦਿੰਦਾ। ਉਹ ਆਦਮੀ ਕਹਿੰਦਾ, "ਵਾਹ, ਅੱਜ ਤਾਂ ਤੂੰ ਵੀ ਮੇਰੇ ਵਰਗਾ ਵਪਾਰੀ ਬਣ ਗਿਆ।" ਇਹ ਗੱਲ ਸੁਣ ਕੇ ਭਿਖਾਰੀ ਖੁਸ਼ ਹੋ ਗਿਆ। ਉਹਦੀਆਂ ਅੱਖਾਂ 'ਚ ਚਮਕ ਆ ਗਈ। ਉਸਨੇ ਸੋਚਿਆ, ਮੈਂ ਵੀ ਕੁਝ ਬਣ ਸਕਦਾ। ਉਹ ਟ੍ਰੇਨ ਤੋਂ ਉਤਰਿਆ ਤੇ ਉੱਪਰ ਅਸਮਾਨ ਵੱਲ ਦੇਖ ਕੇ ਜ਼ੋਰ ਨਾਲ ਕਹਿਣ ਲੱਗਾ, "ਮੈਂ ਭਿਖਾਰੀ ਨਹੀਂ, ਮੈਂ ਵਪਾਰੀ ਹਾਂ। ਮੈਂ ਵੀ ਅਮੀਰ ਬਣ ਸਕਦਾ।" ਲੋਕ ਕਹਿੰਦੇ ਇਹ ਭਿਖਾਰੀ ਪਾਗਲ ਹੋ ਗਿਆ, ਪਰ ਅਗਲੇ ਦਿਨ ਭਿਖਾਰੀ ਸਟੇਸ਼ਨ 'ਤੇ ਨਹੀਂ ਦਿਖਿਆ। ਛੇ ਮਹੀਨੇ ਬਾਅਦ ਉਸੇ ਸਟੇਸ਼ਨ 'ਤੇ ਦੋ ਸੂਟ ਬੂਟ ਪਾਏ ਬੰਦੇ ਟ੍ਰੇਨ 'ਚ ਸਫ਼ਰ ਕਰ ਰਹੇ ਨੇ। ਇੱਕ ਕਹਿੰਦਾ, "ਤੁਸੀਂ ਮੈਨੂੰ ਪਛਾਣਿਆ?" ਦੂਜਾ ਕਹਿੰਦਾ, "ਨਹੀਂ, ਅਸੀਂ ਪਹਿਲੀ ਵਾਰ ਮਿਲੇ ਹਾਂ।" ਪਹਿਲਾ ਬੰਦਾ ਕਹਿੰਦਾ, "ਨਹੀਂ, ਅਸੀਂ ਪਹਿਲੀ ਵਾਰ ਨਹੀਂ, ਤੀਸਰੀ ਵਾਰ ਮਿਲ ਰਹੇ ਹਾਂ। ਮੈਂ ਉਹ ਭਿਖਾਰੀ ਹਾਂ ਜਿਹਨੂੰ ਤੁਸੀਂ ਪਹਿਲੀ ਵਾਰ ਕੁਝ ਕਹਿ ਕੇ ਮੋਟੀਵੇਟ ਕੀਤਾ ਸੀ ਤੇ ਦੂਜੀ ਵਾਰ ਤੁਸੀਂ ਮੇਰੇ ਤੋਂ ਫੁੱਲ ਖਰੀਦੇ ਸੀ।" ਦੂਜਾ ਬੰਦਾ ਹੈਰਾਨ ਹੋ ਕੇ ਕਹਿੰਦਾ, "ਉਹ ਯਾਦ ਆਇਆ, ਤੂੰ ਉਹ ਭਿਖਾਰੀ ਆ ਜਿਹਨੂੰ ਮੈਂ ਪੈਸੇ ਨਹੀਂ ਦਿੱਤੇ ਸੀ ਤੇ ਦੂਜੀ ਵਾਰ ਕੁਝ ਫੁੱਲ ਲਏ ਸੀ, ਪਰ ਅੱਜ ਤੂੰ ਸੂਟ ਬੂਟ 'ਚ ਕਿੱਥੋਂ?" ਪਹਿਲਾ ਬੰਦਾ ਕਹਿੰਦਾ, "ਮੈਂ ਅੱਜ ਇੱਕ ਵੱਡਾ ਵਪਾਰੀ ਬਣ ਚੁੱਕਿਆ। ਤੁਹਾਡੀ ਗੱਲ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਤੁਸੀਂ ਮੈਨੂੰ ਦੱਸਿਆ ਸੀ ਕਿ ਕੁਝ ਪਾਉਣ ਲਈ ਕੁਝ ਦੇਣਾ ਪੈਂਦਾ ਤੇ ਦੂਜੀ ਵਾਰ ਤੁਸੀਂ ਮੈਨੂੰ ਦੱਸਿਆ ਸੀ ਕਿ ਮੈਂ ਇੱਕ ਭਿਖਾਰੀ ਨਹੀਂ, ਮੈਂ ਵਪਾਰੀ ਹਾਂ। ਉਸ ਦਿਨ ਤੋਂ ਬਾਅਦ ਮੈਂ ਆਪਣੇ ਕੰਮ ਨੂੰ ਇੱਕ ਬਿਜ਼ਨਸ ਮਾਈਂਡਸੈਟ ਵਾਂਗ ਸੋਚਿਆ।
ਜਿੰਨੇ ਪੈਸੇ ਇਕੱਠੇ ਹੋਇਆ ਕਰਨ, ਉਹਨਾਂ ਨਾਲ ਹੋਰ ਫੁੱਲ ਮੈਂ ਖਰੀਦ ਲਿਆ ਕਰਾਂ ਤੇ ਅੱਜ ਮੈਂ ਇੱਕ ਬਹੁਤ ਵੱਡਾ ਬਿਜ਼ਨਸ ਇੰਪਾਇਰ ਬਣਾ ਚੁੱਕਿਆ। ਕਹਾਣੀ ਦਾ ਸਾਰ ਇਹੀ ਆ ਵੀ ਜ਼ਿੰਦਗੀ 'ਚ ਕੁਝ ਪਾਉਣ ਲਈ ਕੁਝ ਦੇਣਾ ਪੈਂਦਾ। ਸੋਚ 'ਚ ਜੇ ਤੁਹਾਡੀ ਸੋਚ ਵੱਡੀ ਹੈ, ਸੋਚ ਵੱਡੀ ਹੈਗੀ ਆ, ਸੋਚ 'ਚ ਬਦਲਾਵ ਆਵੇ ਤਾਂ ਜ਼ਿੰਦਗੀ ਵੀ ਬਦਲ ਸਕਦੀ ਹੈ। ਆਪਣੇ ਆਪ ਨੂੰ ਛੋਟਾ ਨਾ ਸਮਝੋ, ਤੁਸੀਂ ਜੋ ਸੋਚ ਸਕਦੇ ਹੋ ਉਹ ਬਣ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।